ਅਸੀਂ ਗਏ ਸੀ ਰਿੰਕੂ ਢਾਬੇ 'ਤੇ ਖਾਣਾ ਖਾਣ ਵਾਸਤੇ।
ਅੱਛਾ।
ਤੇ ਜਦੋਂ ਉਹਨਾਂ ਨੇ ਸਾਨੂੰ ਪਲੇਟ ਲਗਾ ਕੇ ਦਿੱਤੀ, ਆਲੂ ਫਰਾਈ ਸੀਗੇ ਜਿਹੜੇ, ਅਸੀਂ ਖਾ ਰਹੇ ਹਾਂ ਅਜੇ, ਤੇ ਜਦੋਂ ਇੱਕ ਦੋ ਪੀਸ ਖਾਦੇ ਨੇ, ਉਹਦੇ ਉੱਤੇ ਦੇਖਿਆ ਕੋਕਰੇਚ ਫਰਾਈ ਕੀਤਾ ਹੋਇਆ ਆਲੂਆਂ ਦੇ ਨਾਲ ਹੀ ਉਹਨਾਂ ਨੇ। ਤੇ ਅਸੀਂ ਫਿਰ ਉਹਨਾਂ ਨੂੰ ਜਦੋਂ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ ਤੇ ਫਿਰ ਸਾਨੂੰ ਲੜਨ ਨੂੰ ਵੀ ਪਏ ਨੇ ਉਹ। ਹਾਂਜੀ, ਹੁਣ ਠੀਕ ਹੈ ਜੀ। ਪਹਿਲਾਂ ਸੀਗੀ ਹਾਂ ਵੀ ਉਲਟੀਆਂ ਕਰ ਰਹੇ ਸੀ, ਮੈਂ ਵੀ ਉਲਟੀਆਂ ਕਰ ਰਿਹਾ ਸੀ, ਮੈਂ ਵੀ ਖਾ ਕੇ ਆਇਆ ਨਾਲ, ਮੈਂ ਵੀ ਉਲਟੀਆਂ ਕਰ ਰਿਹਾ ਸੀਗਾ। ਤੇ ਹੁਣ ਮੈਂ ਲੈ ਕੇ ਗਿਆ ਘਰੇ, ਹੁਣ ਠੀਕ ਨੇ ਹੁਣ ਥੋੜ੍ਹਾ ਜਿਹਾ। ਮੰਗ ਕਰ ਰਹੇ ਹਾਂ ਜੀ ਕਿ ਇਹੋ ਜਿਹੇ ਢਾਬੇ 'ਤੇ ਨਾ ਜਾਓ ਖਾਣਾ ਖਾਣ ਵਾਸਤੇ।
ਕਦੋਂ ਗਏ ਸੀ ਰੋਟੀ ਖਾਣ ਔਰ ਕੀ ਉਹਦੇ ਚ ਹੋਇਆ?
ਅਸੀਂ ਆਹੀ 3-4 ਦਿਨ ਪਹਿਲਾਂ ਅਸੀਂ ਗਏ ਸੀ ਰਿੰਕੂ ਢਾਬੇ 'ਤੇ ਖਾਣਾ ਖਾਣ ਵਾਸਤੇ।
ਅੱਛਾ।
ਤੇ ਸਾਡੀ ਚਲੋ ਨਵੀਂ ਨਵੀਂ ਮੈਰਿਜ ਹੋਈ ਸੀ, ਅਸੀਂ ਕਿ ਚਲੋ ਨੇੜੇ ਪੈਂਦਾ ਕਿ ਚਲੋ ਅਸੀਂ ਖਾਣਾ ਖਾ ਕੇ ਆਉਂਦੇ ਹਾਂ, ਬਾਹਰੋਂ ਖਾ ਕੇ ਆਉਂਦੇ ਹਾਂ। ਤੇ ਜਦੋਂ ਉਹਨਾਂ ਨੇ ਸਾਨੂੰ ਪਲੇਟ ਲਗਾ ਕੇ ਦਿੱਤੀ, ਆਲੂ ਫਰਾਈ ਸੀਗੇ ਜਿਹੜੇ, ਅਸੀਂ ਖਾ ਰਹੇ ਹਾਂ ਅਜੇ, ਤੇ ਜਦੋਂ ਇੱਕ ਦੋ ਪੀਸ ਖਾਦੇ ਨੇ, ਉਹਦੇ ਉੱਤੇ ਦੇਖਿਆ ਕੋਕਰੇਚ ਫਰਾਈ ਕੀਤਾ ਹੋਇਆ ਆਲੂਆਂ ਦੇ ਨਾਲ ਹੀ ਉਹਨਾਂ ਨੇ। ਤੇ ਅਸੀਂ ਫਿਰ ਉਹਨਾਂ ਨੂੰ ਜਦੋਂ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ ਤੇ ਫਿਰ ਸਾਨੂੰ ਲੜਨ ਨੂੰ ਵੀ ਪਏ ਨੇ ਉਹ। ਬਾਅਦ 'ਚ ਕਹਿੰਦੇ ਨੇ ਚਲੋ ਅਸੀਂ ਪਲੇਟ ਵੀ ਚੇਂਜ ਕਰ ਦਿੰਦੇ ਹਾਂ ਅਸੀਂ। ਤੇ ਹੁਣ ਮੈਂ ਇੱਥੇ ਆਇਆ ਕੰਪਲੇਂਟ ਲੈ ਕੇ ਤੇ ਕੰਪਲੇਂਟ ਕਰਾਵਾਂਗੇ ਇਹਨਾਂ ਦੀ।
ਨਾਮ ਕੀ ਭਾਈ ਤੁਹਾਡਾ?
ਮੇਰਾ ਨਾਮ ਜਸਵੀਰ ਸਿੰਘ ਹੈ ਜੀ।
ਅੱਛਾ, ਤੇ ਇਹ ਜਿਹੜਾ ਰਿੰਕੂ ਢਾਬੇ ਤੁਸੀਂ ਦੱਸ ਰਹੇ ਹੋ, ਪਹਿਲੀ ਵਾਰੀ ਉੱਥੇ ਖਾਣਾ ਖਾਣ ਗਏ ਸੀ?
ਮੈਂ ਪਹਿਲੀ ਵਾਰੀ ਖਾਣ ਗਿਆ ਜੀ ਉੱਥੇ।
ਅੱਛਾ।
ਹਾਂਜੀ, ਹੁਣ ਠੀਕ ਹੈ ਜੀ। ਪਹਿਲਾਂ ਸੀਗੀ ਹਾਂ ਵੀ ਉਲਟੀਆਂ ਕਰ ਰਹੇ ਸੀ, ਮੈਂ ਵੀ ਉਲਟੀਆਂ ਕਰ ਰਿਹਾ ਸੀ, ਮੈਂ ਵੀ ਖਾ ਕੇ ਆਇਆ ਨਾਲ, ਮੈਂ ਵੀ ਉਲਟੀਆਂ ਕਰ ਰਿਹਾ ਸੀਗਾ। ਤੇ ਹੁਣ ਮੈਂ ਲੈ ਕੇ ਗਿਆ ਘਰੇ, ਹੁਣ ਠੀਕ ਨੇ ਹੁਣ ਥੋੜ੍ਹਾ ਜਿਹਾ। ਤੇ ਮੰਗ ਕਰ ਰਹੇ ਹਾਂ ਜੀ ਕਿ ਇਹੋ ਜਿਹੇ ਢਾਬੇ 'ਤੇ ਨਾ ਜਾਓ ਖਾਣਾ ਖਾਣ ਵਾਸਤੇ, ਜਿੱਥੇ ਸਾਨੂੰ ਆਪਾਂ ਪੈਸੇ ਦੇ ਕੇ ਚੀਜ਼ ਖਾਣੀ ਆਪਾਂ ਨੇ, ਗੰਦ ਥੋੜ੍ਹੀ ਖਾਣਾ ਆਪਾਂ ਨੇ। ਤੇ ਇਸ ਕਰਕੇ ਕਿ ਚੰਗਾ ਖਾਣਾ, ਪੈਸੇ ਦੇਣੇ ਆਪਾਂ ਨੇ, ਵਧੀਆ ਢਾਬੇ 'ਤੇ ਖਾਈਏ, ਪਰ ਸਾਫ਼ ਸਫਾਈ ਦਾ ਧਿਆਨ ਨਹੀਂ ਰੱਖਦੇ ਰਿੰਕੂ ਢਾਬੇ ਵਾਲੇ।
ਤੇ ਮਾਲਕ ਨਾਲ ਜਦੋਂ ਤੁਸੀਂ ਗੱਲਬਾਤ ਕੀਤੀ, ਉਹਨੇ ਕੀ ਕਿਹਾ ਸੀ ਤੁਹਾਨੂੰ?
ਉਹਨਾਂ ਨੇ ਪਹਿਲੀ ਗੱਲ ਤਾਂ ਉਹਨਾਂ ਨੇ ਲੜਨ ਨੂੰ ਪਏ, ਉਸ ਤੋਂ ਬਾਅਦ ਸਾਨੂੰ ਕਿਹਾ ਹਾਂ ਵੀ ਅਸੀਂ ਪਲੇਟ ਚੇਂਜ ਕਰ ਦਿੰਦੇ ਹਾਂ। ਅਸੀਂ ਪਲੇਟ ਚੇਂਜ ਕਰਕੇ ਕੀ ਕਰਨਾ ਜੀ, ਜਦੋਂ ਖਾਣਾ ਹੀ ਸਹੀ ਨਹੀਂ ਹੈਗਾ ਉਹਨਾਂ ਦਾ, ਉੱਪਰ ਹੀ ਕੋਕਰੇਚ ਫੇਰੇ ਨੇ ਫਰਾਈ।
ਮਤਲਬ ਵਿਹਾਰ ਸਹੀ ਨਹੀਂ ਰਿਹਾ ਉਹਨਾਂ ਦਾ?
ਹਾਂਜੀ ਹਾਂਜੀ, ਬਿਲਕੁਲ ਜੀ।
ਤੇ ਇਸ ਬਾਰੇ ਕੰਪਲੇਨ ਕੀਤੀ ਅੰਦਰ?
ਕੰਪਲੇਂਟ ਕਰਾਉਣ ਆਏ ਜੀ ਹੁਣ ਆਪਾਂ। ਹਾਂਜੀ ਹਾਂਜੀ।
ਅੱਜ ਢਾਬੇ ਦਾ ਇੱਕ ਵੀਡੀਓ ਵਾਇਰਲ ਹੋ ਰਿਹਾ ਜੀ, ਉਹਨੂੰ ਲੈ ਕੇ ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਦਾ?
ਹਾਂਜੀ। ਅੱਛਾ। ਹਾਂਜੀ, ਇਹ ਜਿਹੜਾ ਰਿੰਕੂ ਦਾ ਢਾਬੇ ਦਾ ਵੀਡੀਓ ਇਹ ਤੁਹਾਡੇ ਮੀਡੀਆ ਦੇ ਜ਼ਰੀਏ ਮੈਨੂੰ ਅੱਜ ਮਿਲਿਆ ਤੇ ਮੈਂ ਉਹਨੂੰ ਦੇਖ ਲਿਆ।
ਜੀ।
ਮੈਂ ਹੁਣ ਟੂਰ ਤੇ ਸੀ, ਮੈਂ ਹਲੇ ਹੁਣੇ ਦਫ਼ਤਰ ਆਈ ਹਾਂ। ਮੈਂ ਇਹਦੇ ਬਾਰੇ DHO ਨਾਲ ਸਾਰੀ ਗੱਲਬਾਤ ਕਰਕੇ ਜਿਹੜੀ ਵੀ ਇਹਦੀ ਲੋੜੀਂਦੀ ਕਾਰਵਾਈ ਹੈ ਉਹ ਕੀਤੀ ਜਾਏਗੀ।
ਮੈਡਮ, ਖਾਣਾ ਖਾਣਾ ਕਹਿ ਰਹੇ ਕਿ ਉਹਦੀ ਤਬੀਅਤ ਜ਼ਿਆਦਾ ਵਿਗੜ ਗਈ ਹੈ, DMC ਦਾਖਲ ਸੀਗੇ, ਕਾਫੀ ਮਤਲਬ ਹਾਲਤ ਕ੍ਰਿਟੀਕਲ ਸੀ ਉਹਨਾਂ ਦੀ।
ਕੋਈ ਗੱਲ ਨਹੀਂ, ਇਹਦੇ ਬਾਰੇ ਹਲੇ ਮੈਨੂੰ ਨੌਲੇਜ ਨਹੀਂ ਹੈ ਤੇ ਤੁਸੀਂ ਮੇਰੇ ਧਿਆਨ 'ਚ ਲਿਆਤਾ। ਮੈਂ ਇਹਨੂੰ ਸਾਰਾ ਇਨਵੈਸਟੀਗੇਟ ਕਰਾ ਕੇ ਜਿਹੜੇ ਸੈਂਪਲਿੰਗ ਵਗੈਰਾ ਹੈ, DHO ਆਪਣੀ ਫੂਡ ਟੀਮ ਨੂੰ ਭੇਜ ਕੇ ਸੈਂਪਲਿੰਗ ਕਰਾ ਕੇ ਸਾਰੀ ਇਹਦੀ ਇਨਕੁਆਇਰੀ ਕੀਤੀ ਜਾਏਗੀ।
ਜਿਹੜੇ ਢਾਬੇ ਨੇ ਜਿਨ੍ਹਾਂ ਕੋਲ ਲਾਇਸੈਂਸ ਨਹੀਂ ਹੈਗੇ, ਗੈਰ ਕਾਨੂੰਨੀ ਚਲਾ ਰਹੇ ਨੇ, ਉਹਨਾਂ ਤੇ ਕੀ ਕਾਰਵਾਈ ਬੰਦੀ ਕੀਤੀ ਜਾਏਗੀ ਤੁਹਾਡੇ ਵੱਲੋਂ?
ਇਹ ਜਿਹੜਾ ਡਿਪਾਰਟਮੈਂਟ ਹੈ, ਸਾਡੀ ਫੂਡ ਸੇਫਟੀ ਜਿਹੜੀ ਆਪਣੀ ਡਿਪਾਰਟਮੈਂਟ ਹੁੰਦਾ ਹੈ, ਉਹ ਦੇਖਦਾ ਹੈ। It is headed by DHO, ਸਾਡੇ ਡਾਕਟਰ ਅਮਰਜੀਤ ਕੌਰ ਹੈ, ਉਹਨਾਂ ਕੋਲ ਇਹਨਾਂ ਦੇ ਨਾਲ ਫੂਡ ਸੇਫਟੀ ਆਫੀਸਰਸ ਹੁੰਦੇ ਆ, ਠੀਕ ਹੈ।
ਤੇ ਉਹਨਾਂ ਦੀ ਨੌਲੇਜ 'ਚ ਧਿਆਨ 'ਚ ਲਿਆਂਦਾ ਜਾਊਗਾ ਸਾਰੇ, ਉਹਨਾਂ ਨਾਲ ਗੱਲਬਾਤ ਕੀਤੀ ਜਾਊਗੀ ਤੁਹਾਡੀ?
ਮੈਂ ਹਲੇ ਹੁਣੇ ਟੂਰ ਤੇ ਆਈ ਹਾਂ ਤੇ ਮੈਂ I assure you that I will talk to her and ਜਿਹੜਾ ਵੀ ਕੋਈ ਨੈਸੈਸਰੀ ਐਕਸ਼ਨ ਹੈ, ਉਹ ਲਿੱਤਾ ਜਾਏਗਾ।
ਜੀ ਜੀ ਜੀ। ਚਲੋ, ਜੇ ਦੋਸ਼ੀ ਪਾਇਆ ਜਾਂਦਾ ਤਾਂ ਉਹ 'ਤੇ ਕਾਰਵਾਈ ਹੋਏਗੀ ਬਸ।
ਹਾਂਜੀ, ਜਿਹੜੀ ਐਜ਼ ਪਰ ਰੂਲਸ ਕਾਰਵਾਈ ਹੋਏਗੀ
ਮੈਮ, ਜਿਹੜਾ ਰਿੰਕੂ ਢਾਬੇ
ਜੀ, ਠੀਕ ਹੈ।
after that will be taken care of.
ਢਾਬੇ ਵਾਲਾ ਜੀ, ਉਹ ਇਹ ਵੀ ਕਹਿੰਦੇ ਆ ਵੀ ਜਿਹੜੀ ਹੈਲਥ ਡਿਪਾਰਟਮੈਂਟ ਆ ਲੁਧਿਆਣੇ ਦੀ, ਸਾਡੀ ਜੇਬ 'ਚ ਆ, ਕਿਉਂਕਿ ਅਸੀਂ ਇਹਨਾਂ ਨੂੰ ਜਿਹੜੇ ਆ ਇਹ ਮਹੀਨਾ ਦਿੰਦੇ ਆ, ਇਸ ਕਰਕੇ ਸਾਡਾ ਤੁਸੀਂ ਕੁਝ ਵੀ ਨਹੀਂ ਕਰ ਸਕਦੇ।
ਮਹੀਨਾ ਜਾਂਦਾ ਸਾਡਾ।
ਔਨ ਕੈਮਰਾ ਬਲੇਮ ਲਗਾਇਆ ਉਹ ਸ਼ਖਸ ਨੇ।
ਕੀ ਇਹ ਗੱਲਾਂ ਤੁਹਾਨੂੰ ਲੱਗਦੀਆਂ ਨੇ ਵੀ ਇਹਨਾਂ ਸੱਚ ਹੋ ਸਕਦੀਆਂ?
ਬੇਟਾ, ਇਹ ਮੈਨੂੰ ਨਹੀਂ ਪਤਾ ਹੈ ਕਿਉਂਕਿ ਮੇਰਾ ਡਿਪਾਰਟਮੈਂਟ ਨਹੀਂ ਹੈਗਾ, ਫੂਡ ਵਾਲਾ ਡਿਪਾਰਟਮੈਂਟ
ਜੀ, ਠੀਕ ਹੈ,
ਚਲੋ ਠੀਕ ਹੈ ਜੀ,
ਹੈ, ਪਰ
ਠੀਕ ਹੈ ma'am, thank you.
ਧੰਨਵਾਦ।
we will take care of it, ਠੀਕ ਹੈ, Okay.
ਜੀ, thank you ma'am.
Ma'am, Rinku ਢਾਬੇ ਦੇ ਇੱਕ ਕਾਕਰੋਚ ਨਿਕਲਿਆ ਖਾਣ ਖਾਣ ਦੇ ਵਿੱਚ ਤੇ ਕਾਫੀ ਵੀਡੀਓ ਵਾਇਰਲ ਹੋ ਰਹੀ ਹੈ।
ਹੂੰ ਹੂੰ ਹੂੰ
ਮੈਮ, ਉਹਦੇ 'ਤੇ ਕੀ ਸਖਤ ਕਾਰਵਾਈ ਕੀਤੀ ਜਾਏਗੀ ਤੇ ਕੀ ਤੁਹਾਡਾ ਕਹਿਣਾ ਹੈ?
ਦੇਖੋ, ਮੈਂ ਇਹ ਨੋਟਿਸ ਕੀਤਾ ਹੈ, ਮੇਰੇ ਨੋਟਿਸ 'ਚ ਆਈ ਹੈਗੀ ਹੈ ਇਹ ਵੀਡੀਓ ਅਤੇ ਮੈਂ ਆਪਣੀ ਟੀਮ ਨੂੰ ਕਹਿ ਕੇ ਇਹਦੀ ਇੰਸਪੈਕਸ਼ਨ ਕਰਵਾਵਾਂਗੀ ਅਤੇ ਜੋ ਵੀ ਬਣਦੀ ਕਾਰਵਾਈ ਹੈ ਉਹ ਹੋਏਗੀ ਉਹਦੇ 'ਤੇ।
ਮੈਮ, ਇਹੋ ਜਿਹੇ ਕਿੰਨੇ ਕੁ ਢਾਬੇ ਨੇ ਬਿਨਾਂ ਲਾਇਸੈਂਸ ਦੇ ਚੱਲਦੇ ਨੇ ਅਤੇ ਉਸ ਤੋਂ ਬਾਅਦ ਧਮਕੀਆਂ ਵੀ ਕਾਫੀ ਦਿੰਦੇ ਨੇ।
ਹੂੰ ਹੂੰ
ਜਿਹਦੇ ਉੱਤੇ ਕਸਟਮਰ ਆਏ ਹੁੰਦੇ ਨੇ, ਉਹ ਕਹਿੰਦੇ ਕਿ ਪ੍ਰਸ਼ਾਸਨ ਅਸੀਂ ਜੇਬ 'ਚ ਪਾ ਕੇ ਰੱਖਦੇ ਹਾਂ, ਇਹੋ ਜਿਹੇ ਵੀ ਲਫ਼ਜ਼ ਵੀ ਬੋਲੇ ਗਏ ਨੇ।
ਦੇਖੋ ਇਹ ਨਹੀਂ, ਦੇਖੋ, ਇਹ ਟੋਟਲੀ ਗਲਤ ਹੈਗਾ। ਕੋਈ ਬੰਦਾ ਰਿੰਕੂ ਢਾਬਾ ਜਿਹੜਾ ਹੈਗਾ, ਉਹਦੇ ਮਾਲਿਕ ਹੀ ਮੇਰੇ ਸਾਹਮਣੇ ਆ ਕੇ ਹੀ ਗੱਲ ਕਰਨ, ਠੀਕ ਹੈ?
ਹੂੰ
This is wrong, ਇਹ ਗਲਤ ਐਲੀਗੇਸ਼ਨ ਹੈ ਟੋਟਲੀ।
ਹੂੰ
ਮੈਨੂੰ ਇਹ ਦੇਖਣਾ ਪੈਣਾ ਕਿ ਰਿੰਕੂ ਢਾਬਾ ਕਿੱਥੇ ਹੈਗਾ, ਠੀਕ ਹੈ?
ਹੂੰ
ਔਰ ਮੈਂ ਆਪਣੀ ਟੀਮ ਭੇਜ ਕੇ ਉਹਦੀ ਜ਼ਰੂਰ ਚੈਕਿੰਗ ਕਰਾਵਾਂਗੀ। ਇਹ ਜੋ ਟੋਟਲੀ ਐਲੀਗੇਸ਼ਨ ਬੇਸਲੈਸ ਹੈਗੇ ਹੈ ਅਤੇ ਇਹ ਮਹਿਕਮੇ ਦੇ ਜਾਂ ਸਰਕਾਰ ਦਾ ਨਾਮ ਬਦਨਾਮ ਕਰਨ ਲਈ ਕਰ ਰਹੇ।
ਹੂੰ ਹੂੰ। ਮੈਮ, ਵੀਡੀਓ ਦੇ ਵਿੱਚ ਇਹ ਵੀਡੀਓ ਚੱਲ ਰਹੀ ਹੈ ਜਿਹੜੀ, ਉਹਦੇ ਵਿੱਚ ਸਾਫ਼ ਤੌਰ 'ਤੇ ਜ਼ਹਿਰੀਲਾ ਇੱਕ ਪਦਾਰਥ ਜਾਨਵਰ ਵਿੱਚ ਘੁੰਮਦਾ ਪਿਆ।
ਹੂੰ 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 ਹੂੰ
ਕੀ ਉਹਨਾਂ ਦੀ ਰਸੋਈ ਦੇ ਵਿੱਚ ਚੈਕਿੰਗ ਵਗੈਰਾ ਬਾਰੀਕੀ ਦੇ ਨਾਲ ਹੋਏਗੀ, ਟੈਸਟਿੰਗ ਵਗੈਰਾ ਹੋਏਗੀ? ਕਿਉਂਕਿ
ਬਿਲਕੁਲ ਬਿਲਕੁਲ। ਦੇਖੋ, ਮੇਰੀ ਟੀਮ ਉੱਥੇ ਜਾਏਗੀ, ਉਹਦੀ ਇੰਸਪੈਕਸ਼ਨ ਵੀ ਕਰੇਗੀ, ਸੈਂਪਲਿੰਗ ਵੀ ਕਰਾਂਗੇ ਅਤੇ ਉਹ ਜੇ ਕੁਛ ਸੈਂਪਲਿੰਗ ਫੇਲ ਹੁੰਦਾ ਜਾਂ ਕੋਈ ਵੀ ਪ੍ਰੋਬਲਮ ਹੁੰਦੀ, ਉਹਦੇ ਅਗੇਂਸਟ ਐਕਸ਼ਨ ਲਿਆ ਜਾਏਗਾ।
ਜੀ ਜੀ।
ਕੋਈ ਵੀ ਰਿਲੈਕਸੇਸ਼ਨ ਨਹੀਂ ਹੈ।
ਹੂੰ ਹੂੰ
ਜੇ ਕੋਈ ਇਹ ਐਲੀਗੇਸ਼ਨ, ਮਤਲਬ ਐਲੀਗੇਸ਼ਨ ਲਾਉਣਾ ਤਾਂ ਬਹੁਤ ਸੌਖਾ ਹੈ, ਤੁਸੀਂ ਕਿਸੇ ਨੂੰ ਵੀ ਕਹਿ ਦਿਓ, ਠੀਕ ਹੈ, ਕਿ ਮੈਂ ਇਹਨੂੰ ਖਰੀਦਿਆ ਹੋਇਆ।
ਹੂੰ ਜੀ।
ਪਰ ਅਸੀਂ ਇੱਥੇ ਬੈਠੇ ਹਾਂ, ਮੇਰੀ ਟੀਮ ਬੈਠੀ ਹੈ, ਸਾਡੀ ਗੱਲ ਵੀ ਹੋਈ ਹੈ ਕਿਉਂਕਿ ਮਤਲਬ ਇਹਦੇ ਅਗੇਂਸਟ ਐਕਸ਼ਨ ਲੈਣ ਲਈ, ਅਤੇ ਉਹ ਜਾਣਗੇ, team concerned FSO with whole team ਜਾਏਗੀ ਅਤੇ ਇੱਦਾਂ ਦੀ ਕੋਈ ਗੱਲ ਨਹੀਂ ਹੈਗੀ।
ਹੂੰ ਹੂੰ ਹੂੰ
ਇਹ ਫਿਰ ਡਿਸਟਰਬ ਕਰਨ ਵਾਲੀਆਂ ਗੱਲਾਂ ਹੁੰਦੀਆਂ। ਤੁਸੀਂ ਇਸ ਤਰ੍ਹਾਂ ਦੇ ਐਲੀਗੇਸ਼ਨ ਲੱਗਦੇ ਆ ਤਾਂ ਬੰਦੇ ਦਾ ਮੋਰਲ ਜ਼ਰੂਰ ਡਾਊਨ ਹੁੰਦਾ, ਤਾਂ ਬੰਦਾ ਪ੍ਰੋਪਰਲੀ ਕੰਮ ਨਹੀਂ ਕਰ ਪਾਉਂਦਾ।
ਹੂੰ। ਹੋਰ ਢਾਬਿਆਂ ਅਤੇ ਹੋਰ ਰੈਸਟੋਰੈਂਟਾਂ ਨੂੰ ਕੀ ਸੁਨੇਹਾ ਤੁਹਾਡਾ?
ਚੇਤਾਵਨੀ।
ਦੇਖੋ, ਇੱਕ ਜਦੋਂ ਵੀ ਆਪਾਂ ਲਾਇਸੈਂਸ ਲੈਂਦੇ ਹਾਂ ਜਾਂ ਰਜਿਸਟ੍ਰੇਸ਼ਨ ਕਰਵਾਉਂਦੇ ਹਾਂ ਕੋਈ ਵੀ ਫੂਡ ਆਊਟਲੈਟ, ਫੂਡ ਹੈਂਡਲਰਸ ਹੈ, ਤੇ ਉਹਨਾਂ ਨੂੰ ਚਾਹੀਦਾ ਹੈਗਾ ਕਿ ਜੋ ਵੀ ਰੂਲਸ ਐਂਡ ਰੈਗੂਲੇਸ਼ਨਸ ਹੈ, ਕੁਝ ਕ੍ਰਾਈਟੇਰੀਆ ਦਿੱਤੇ ਜਾਂਦੇ ਆ, ਉਹਨੂੰ ਫੋਲੋ ਕਰਨ। ਸਾਫ ਸਫਾਈ, ਨਿਊਟ੍ਰੀਸ਼ਨਲ ਵੈਲਿਊਜ਼ ਹੈਗੇ ਆ, ਤਾਂ ਉਹਦਾ ਬਿਲਕੁਲ ਧਿਆਨ ਰੱਖਣਾ ਚਾਹੀਦਾ।
ਹੂੰ
ਤੇ ਸਾਡੀ ਟੀਮ ਐਕਸ ਲੁਧਿਆਣਾ ਬਹੁਤ ਵੱਡਾ ਹੈਗਾ, 100% ਇੱਕ ਦਿਨ 'ਚ ਤਾਂ ਕਵਰ ਨਹੀਂ ਹੋ ਸਕਦਾ।
ਹੂੰ
ਸਾਡੀ ਐਕਸ਼ਨਸ ਡੇਲੀ ਹੁੰਦਾ, ਡੇਲੀ ਟੀਮਸ ਜਾਂਦੀਆਂ ਹੈਗੀਆਂ, ਸੈਂਪਲਿੰਗ, ਇੰਸਪੈਕਸ਼ਨਸ ਕਾਫੀ ਹੋ ਰਹੀਆਂ ਤੇ ਜੋ ਵੀ ਪਕੜਿਆ ਜਾਂਦਾ ਹੈ।
ਹੂੰ
ਹੁਣ ਲਾਸਟ ਵੀਕ ਹੀ ਇੱਕ ਰਿਪੋਰਟ ਅਸੀਂ ਬਣਾਈ ਸੀ, ਉਹਦੇ ਵਿੱਚ ਵੀ ਦੱਸਿਆ ਕਿ ਅਸੀਂ ਐਟਲੀਸਟ ਪਿਛਲੇ 6-7 ਮਹੀਨੇ ਦੇ ਵਿੱਚ 40 ਕੇਸਿਸ
ਹੂੰ
ਕੋਰਟ 'ਚ ਲਗਾਏ ਹੈ, ਜਿਨ੍ਹਾਂ ਚੋਂ ਜੋ ਵੀ ਗਲਤ ਕੰਮ ਜਾਂ ਕਿਸੇ ਦੇ ਸੈਂਪਲਸ ਫੇਲ ਹੁੰਦੇ ਆ, ਉਹਨਾਂ ਦੇ ਅਗੇਂਸਟ।
ਹੂੰ
ਤੇ ਇੱਦਾਂ ਦੀ ਕੋਈ ਵੀ ਰਿਲੈਕਸੇਸ਼ਨ ਮੇਰੇ ਡਿਪਾਰਟਮੈਂਟ ਵੱਲੋਂ ਨਹੀਂ ਹੈ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਜਿਹੜੇ ਜ਼ਹਿਰੀਲੇ ਦੇ ਸ਼ਿਕਾਰ ਬਣ ਰਹੇ ਆ ਫੂਡ ਦੇ, ਜ਼ਹਿਰੀਲੇ ਫੂਡ ਦੇ ਸ਼ਿਕਾਰ ਬਣ ਰਹੇ ਆ?
ਇਸ ਤਰ੍ਹਾਂ ਦੇਖੋ, ਜਿਸ ਤਰ੍ਹਾਂ ਗਰਮੀਆਂ ਹੈਗੀਆਂ, ਗਰਮੀਆਂ ਦੇ ਵਿੱਚ ਜਿੱਥੇ ਵੀ ਤੁਸੀਂ ਕੁਝ ਖਾਂਦੇ ਹੋ, ਬਾਹਰ ਖਾਣ ਜਾਂਦੇ ਹੋ, ਉੱਥੇ ਦੀ ਸਾਫ਼ ਸਫਾਈ ਪਹਿਲਾਂ ਦੇਖ ਲਓ, ਠੀਕ ਹੈ। ਇਹ ਤਾਂ ਤੁਹਾਡੇ ਕੰਟਰੋਲ 'ਚ ਹੀ ਹੈ। ਬਹੁਤ ਤੁਹਾਨੂੰ ਗੰਦਗੀ ਲੱਗਦੀ ਹੈ, ਸਾਨੂੰ ਕੰਪਲੇਂਟ ਕਰ ਦਿਓ ਔਰ ਤੁਸੀਂ ਉਹਨੂੰ ਅਵੋਇਡ ਕਰੋ। ਕੱਟ ਫਰੂਟਸ ਨਾ ਖਾਓ, ਓਪਨ ਕੁਝ ਵੀ ਵੇਚ ਰਹੇ ਆ, ਅਨਕਵਰਡ ਹੈਗੇ ਆ, ਉਹ ਚੀਜ਼ਾਂ ਨਾ ਖਾਓ।
ਕਈ ਲੋਕਾਂ ਥੋੜ੍ਹਾ ਐਡਰੈਸ ਦੱਸ ਸਕਦੇ ਹੋ, ਕਿਉਂਕਿ ਕਈ ਲੋਕਾਂ ਨੂੰ ਅਵੇਅਰ ਨਹੀਂ ਹੈਗੇ ਕੋਈ ਲੋਕ ਕਿ ਕਿੱਥੇ ਅਸੀਂ ਜਾਈਏ।
ਸਿਵਲ ਮੇਰਾ ਫੂਡ ਸੇਫਟੀ ਆਫਿਸ ਹੈ, ਸਿਵਲ ਸਰਜਨ ਆਫਿਸ ਲੁਧਿਆਣਾ ਦੇ ਵਿੱਚ ਹੈਗਾ, ਤੇ ਮੈਂ ਤੁਹਾਨੂੰ ਪਰਸਨਲੀ ਆਪਣੀ ਈਮੇਲ ਵੀ ਸ਼ੇਅਰ ਕਰ ਦਿੰਦੀ, ਐਡਰੈਸ ਸ਼ੇਅਰ ਕਰ ਦਿੰਦੀ ਹਾਂ। ਕੋਈ ਵੀ ਕੰਪਲੇਂਟ ਹੈਗੀ, ਮੈਨੂੰ ਕਰ ਸਕਦੇ ਹੋ। ਹੁਣ ਇਹ ਵੀਡੀਓ ਜਿਹੜੀ ਵਾਇਰਲ ਹੋਈ ਹੈ, ਇਹਦੇ ਵਿੱਚ ਜੇ ਮੈਨੂੰ ਤੁਸੀਂ ਪਹਿਲਾਂ ਕੰਪਲੇਨ, ਸਿੰਪਲੀ ਇਹ ਕੰਪਲੇਂਟ ਕਰ ਦਿਓ ਸੋ ਐਂਡ ਸੋ ਹੋ ਰਿਹਾ, ਤੇ ਮੈਂ ਉਹਦੇ 'ਤੇ ਐਕਸ਼ਨ ਲਵਾਂਗੀ, ਮਤਲਬ ਇੱਦਾਂ ਬਣਦੀ ਕਾਰਵਾਈ ਕੀਤੀ ਹੋਏਗੀ, ਬਿਲਕੁਲ ਕੀਤੀ ਜਾਏਗੀ, ਮੈਂ ਸ਼ੋਰ ਹੀ ਕਰਦੀ ਹਾਂ ਤੁਹਾਨੂੰ।
ਬਣਦੀ ਕਾਰਵਾਈ ਕੀਤੀ ਜਾਏਗੀ ਮੈਮ? ਇਹਦੇ 'ਤੇ ਮੈਮ ਅਪਡੇਟ ਦਿੱਤਾ ਜਾਏਗਾ, ਪ੍ਰੈਸ ਸੰਬੋਧਿਤ ਕੀਤੀ ਜਾਏਗੀ, ਪ੍ਰੈਸ ਮੀਟਿੰਗ ਕੀਤੀ ਜਾਏਗੀ, ਪ੍ਰੈਸ ਕਾਨਫਰੰਸ?
ਦੇਖੋ, ਪ੍ਰੈਸ ਕਾਨਫਰੰਸ ਤਾਂ ਨਹੀਂ ਕਰਨ ਦੀ ਮੇਰੇ ਖਿਆਲ ਨਾਲ ਜੋ ਨਹੀਂ ਦੇਖੋ ਹੂੰ ਹੂੰ
ਕਿਉਂਕਿ ਬੜਾ ਵੱਡਾ ਇੱਕ ਮੁੱਦਾ, ਕਿਉਂਕਿ ਉਹਨਾਂ ਦੇ ਦੱਸਿਆ ਜਾ ਰਿਹਾ ਪਰਿਵਾਰ ਵੱਲੋਂ ਕਿ ਉਹਨਾਂ ਦੀ ਜਿਹੜੀ ਵਾਈਫ ਆ ਉਹ ਐਡਮਿਟ ਹੈ ਡੀਐਮਸੀ ਦੇ ਵਿੱਚ।
ਦੇਖੋ, ਮੇਰੇ ਕੋਲ ਇਹਦੇ ਬਾਰੇ ਕੋਈ ਇਨਫੋਰਮੇਸ਼ਨ ਨਹੀਂ ਆਈ ਕਿ ਕੋਈ ਪੇਸ਼ੈਂਟ ਐਡਮਿਟ ਹੈਗਾ ਉੱਥੇ ਖਾਣਾ ਖਾਣ ਦੇ ਨਾਲ, ਤੇ ਉਹ ਮੇਰੇ ਕੋਲ ਕੁਝ ਇਨਫੋਰਮੇਸ਼ਨ ਹੋਏਗੀ, ਅਸੀਂ ਉਹਨੂੰ ਕਨਫਰਮ ਕਰ ਲੈਂਦੇ ਹੈਗੇ ਆ ਕੀ ਪ੍ਰੋਬਲਮ ਸੀ ਪੇਸ਼ੈਂਟ ਨੂੰ।
ਹੂੰ ਹੂੰ।